ਤੇ ਕਈ ਸਵਾਲ ਤੁਸੀਂ ਪਰੀ ਦੀਦੀ ਵਾਸਤੇ ਵੀ ਪੁੱਛਦੇ ਰਹਿੰਦੇ। ਕੀ?
ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਦੀਪ ਨੂੰ ਕਈ ਵਾਰ ਉਵੇਂ ਡਰਾਉਣੀ ਹੁੰਦੀ ਆ ਵੀ ਮੈਂ ਤੇਰੇ ਨਾਲ ਨਾ ਉਹ ਗੰਦੀਆਂ ਜਿਹੀਆਂ ਨਨਾਣਾਂ ਨਹੀਂ ਹੁੰਦੀਆਂ ਸੀ ਪਹਿਲਾਂ ਨਾ।
ਹਾਂਜੀ, ਆਪਾਂ ਵਿੱਚ ਉਹ ਸੀਨ ਉੱਥੋਂ ਹੀ ਕੱਟਤਾ ਸੀ ਕਿਉਂਕਿ ਮਾਰਕੀਟ ਦੇ ਬਾਅਦ ਕੋਈ ਆਪਾਂ ਵਲੋਗ ਨਹੀਂ ਬਣਾਇਆ। ਤੇ ਹੁਣ ਵਾਹਵਾ ਜਾਣੇ ਯਾਰ ਸਵਾਲ ਪੁੱਛਦੇ ਰਹਿੰਦੇ, ਮੈਂ ਕਿਹਾ ਜਵਾਬ ਦੇ ਦਈਏ। ਸਭ ਤੋਂ ਪਹਿਲਾਂ ਮਨਦੀਪ ਆਪਾਂ ਨੂੰ ਪੁੱਛਦੇ ਆ, ਤੁਹਾਡੀ ਲਵ ਮੈਰਿਜ ਹੈ ਕਿ? ਮਨਦੀਪ, ਆਪਣੀ ਲਵ ਮੈਰਿਜ ਹੈ?
ਨਹੀਂ।
ਹੈਂ?
ਨਹੀਂ।
ਕੀ ਹੈ ਫਿਰ ਆਪਣੀ?
Arrange marriage.
ਹਾਂਜੀ, ਕਿਉਂਕਿ ਸਾਡੀ ਅਰੇਂਜ ਮੈਰਿਜ ਹੈ। ਤੁਹਾਨੂੰ ਇਹ ਸਵਾਲ ਤਾਂ ਪੁੱਛਣਾ ਹੀ ਨਹੀਂ ਚਾਹੀਦਾ ਕਿਉਂਕਿ ਆਪਣੀ ਸ਼ੁਰੂ ਤੋਂ ਨਾ ਸਾਰੀਆਂ ਵੀਡੀਓ ਪਾਈਆਂ ਹੋਈਆਂ, ਠੀਕ ਹੈ। ਤੇ ਅਸੀਂ ਤਾਂ, ਮੈਂ ਤੇ ਮਨਦੀਪ ਨੇ ਇੱਕ ਦੂਜੇ ਨੂੰ ਦੇਖਿਆ ਵੀ ਨਹੀਂ ਸੀਗਾ ਤੇ Instagram ਤੇ ਜ਼ਰੂਰ ਫੋਟੋਆਂ ਵਗੈਰਾ ਦੇਖੀਆਂ ਸੀਗੀਆਂ ਸੱਚੀ। ਤੇ ਅਸੀਂ ਜਦੋਂ ਵਿਆਹ ਕਰਾਇਆ ਤੇ ਅਸੀਂ ਵਿਆਹ ਵਾਲੇ ਦਿਨ ਫਸਟ ਹੀ ਦਿਨ ਮਿਲੇ ਆ, ਠੀਕ ਆ, ਪਹਿਲੇ ਹੀ ਦਿਨ ਇੱਕ ਦੂਜੇ ਨੂੰ ਉਸ ਤੋਂ ਪਹਿਲਾਂ ਨਾ ਦੇਖਿਆ ਸੀ ਨਾ ਕਦੇ ਟੱਕਰੇ ਸੀ, ਹੈ ਨਾ ਮਨਦੀਪ?
ਹਾਂਜੀ।
ਸਹੀ ਆ?
ਸਹੀ ਆ।
ਹੋਰ ਇੱਕ ਸਵਾਲ ਬਹੁਤ ਪੁੱਛਦੇ ਰਹਿੰਦੇ ਵੀ ਤੁਸੀਂ ਕਿੱਥੋਂ ਮਤਲਬ ਕਿੱਥੋਂ, ਕੀ ਕਹਿੰਦੇ ਹੁੰਦੇ ਆ, ਮੈਂ
ਬਿਲੋਂਗ ਕਰ।
ਭੁੱਲ ਹੀ ਗਿਆ ਸੀ। ਅਰੇ ਸੌਰੀ। ਹਾਂਜੀ, ਇੱਕ ਸਵਾਲ ਹੋਰ ਪੁੱਛਦੇ ਰਹਿੰਦੇ ਵੀ ਤੁਸੀਂ ਕਿੱਥੇ ਰਹਿੰਦੇ ਆ ਬਈ, ਬਹੁਤ ਜਾਣੇ ਪੁੱਛਦੇ ਆ ਕਮੈਂਟਾਂ ਦੇ ਵਿੱਚ। ਮਨਦੀਪ, ਤੂੰ ਹੀ ਦੱਸ ਦੇ, ਹੁਣ ਤਾਂ ਤੈਨੂੰ ਪਤਾ ਹੀ ਆ ਆਪਾਂ ਕਿੱਥੇ ਰਹਿੰਦੇ ਹਾਂ।
ਅਨੂਪਗੜ੍ਹ।
ਅਸੀਂ ਰਹਿੰਦੇ ਅਨੂਪਗੜ੍ਹ, ਜੋ ਕਿ ਰਾਜਸਥਾਨ ਦੇ ਵਿੱਚ ਸ਼੍ਰੀ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਪੈਂਦੀ ਮਾਰਕੀਟ। ਅਨੂਪਗੜ੍ਹ ਹੋ ਗਿਆ, ਘੜਸਾਣਾ, ਰੈਸਨਗਰ ਆਪਣੇ ਕੋਲੇ ਕੋਲੇ ਹੈਗੇ ਆ। ਹੋਰ ਕੀ ਸਵਾਲ ਪੁੱਛਦੇ ਰਹਿੰਦੇ, ਆਪਾਂ ਉਹਨਾਂ ਦਾ ਵੀ ਜਵਾਬ ਦੇਣਾ ਇੱਕ।
ਕਾਸਟ ਪੁੱਛਦੇ ਆ ਇੱਕ।
ਨਹੀਂ, ਕਾਸਟ ਵਗੈਰਾ ਨਹੀਂ ਸ਼ੋਅ ਕਰਨੀ ਚਾਹੀਦੀ ਗੀ, ਇਹ ਚੀਜ਼ਾਂ ਗਲਤ ਆ। ਮਾਂਗ 'ਚ ਸੰਧੂਰ ਜ਼ਿਆਦਾ ਭਰਦੀਆਂ, ਆਹ ਵੀ ਸਵਾਲ ਆਉਂਦਾ ਵੀ ਦੱਸ ਦੇ ਹੁਣ ਕੀ ਰੀਜਨ? ਖੁਸ਼ੀ ਨਾਲ?
ਸ਼ੌਂਕ ਹੈ।
ਆਪਦੀ ਖੁਸ਼ੀ ਨਾਲ ਆ ਵੀ ਇਹਦੇ ਪਿੱਛੇ ਕੋਈ ਕਾਰਨ ਹੈ ਵੱਡਾ ਜਾਂ ਆਪਦੀ ਖੁਸ਼ੀ ਹੈ?
ਕਾਰਨ ਹੈ ਇਹਦੇ ਪਿੱਛੇ ਵੱਡਾ।
ਦੱਸ ਕਾਰਨ।
ਜਦੋਂ ਮਾਂਗ ਲੰਮੀ ਭਰਦੇ ਆ ਤਾਂ ਪਤੀ ਪਰਮੇਸ਼ਵਰ ਨੂੰ ਕੋਈ ਦੁੱਖ ਨਹੀਂ ਲੱਗਦਾ ਹੈਗਾ।
ਅੱਛਾ।
ਦੰਦ ਕਿਉਂ ਕੱਢਦੇ ਹੋ?
ਚਲੋ ਹੋਰ ਕੋਈ ਸਵਾਲ ਕੀ ਦੱਸੀਏ ਤੁਹਾਨੂੰ, ਹੋਰ ਤਾਂ ਕੋਈ ਸਵਾਲ ਨਹੀਂ, ਠੀਕ ਆ। ਤੇ ਹੋਰ ਆਪਾਂ ਕਿਹੋ ਜਿਹੀ ਵੀਡੀਓ ਬਣਾਈਏ, ਕੋਈ ਪ੍ਰੈਂਕ ਪ੍ਰੂੰਕ ਕਰੀਏ? ਹੁਣ ਪ੍ਰੈਂਕ ਸਾਹਮਣੇ ਬੈਠੀ ਨੂੰ ਪਤਾ ਲੱਗ ਜੇ, ਜਦੋਂ ਭੁੱਲ ਗਈ ਨਾ ਉਦੋਂ ਕੋਈ ਪ੍ਰੈਂਕ ਕਰਾਂਗੇ ਇੰਨਾ ਤਕੜਾ ਜਿਹਾ।
ਲੱਗ ਗਿਆ ਹੁਣ ਮੈਨੂੰ ਪਤਾ।
ਹੈਂ?
ਲੱਗ ਗਿਆ ਹੁਣ ਮੈਨੂੰ ਪਤਾ।
ਤੇ ਬਾਕੀ ਬਈ ਐਵੇਂ ਨਾ ਕਿਹਾ ਕਰੋ ਵੀ ਤੁਸੀਂ ਐਵੇਂ ਕਿਉਂ ਭਰਦੇ ਹੋ। ਤੇ ਹੋਰ ਵੀ ਕੋਈ ਸਵਾਲ ਹੋ ਸਕਦੇ ਤੁਸੀਂ ਪੁੱਛਦੇ ਹੋਵੋਗੇ। ਹਾਂਜੀ, ਇੱਕ ਮੈਨੂੰ ਹੋਰ ਸਵਾਲ ਯਾਦ ਆ ਗਿਆ, ਕਿਸੇ ਭਰਾ ਨੇ ਪੁੱਛਿਆ ਸੀ ਕਿ ਲਵ ਮੈਰਿਜ ਬੈਸਟ ਆ ਜਾਂ ਅਰੇਂਜ ਮੈਰਿਜ ਬੈਸਟ ਆ, ਜਾਂ ਤੁਸੀਂ ਹੁਣ ਵਿਆਹ ਕਰਾ ਕੇ ਕਿੰਨੇ ਖੁਸ਼ ਹੋ? ਮਨਦੀਪ, ਤੂੰ ਦੱਸ, ਆਪਾਂ ਦੋਨੇ ਕਦੇ ਲੜਦੇ ਆ?
ਨਹੀਂ, ਅਸੀਂ ਤਾਂ ਬਹੁਤ ਖੁਸ਼ ਹਾਂ।
ਤੇ ਮਨਦੀਪ, ਇੱਕ ਸਵਾਲ ਹੋਰ ਆ ਕਿ ਆਪਣੀ ਵਿਆਹ ਤੋਂ ਬਾਅਦ ਕਦੀ ਲੜਾਈ ਹੋਈ ਆ?
ਨਹੀਂ ਹੋਈ।
ਹੈਂ?
ਨਹੀਂ ਹੋਈ।
ਜੇ ਹੋਈ ਵੀ ਹੋਈ ਨਾ, ਦੱਸਣਾ ਨੀਗਾ।
ਹੋਈ ਨਹੀਂ ਜਦੋਂ।
ਹੋਈ ਵੀ ਨਹੀਂ, ਵੈਸੇ ਮਜ਼ਾਕ ਕਰਦਾ, ਦੱਸਣਾ ਤਾਂ ਕੀ ਨੀਗਾ। ਤੁਸੀਂ ਸਾਰੇ ਪਰਿਵਾਰ ਹੀ ਮੰਨਦੇ ਹੋ, ਮੇਰੀ ਭੈਣਾਂ ਦੇਖਦੀਆਂ ਮੈਨੂੰ ਤੇ ਆਪਾਂ ਨੂੰ ਪਰਿਵਾਰ ਹੀ ਸਮਝਦੀਆਂ, ਤੇ ਤਾਂ ਕਰਕੇ ਆਪਾਂ ਵੀਡੀਓ ਵੀ ਬਣਾਉਂਦੇ ਆ, ਠੀਕ ਆ, ਉਹਨਾਂ ਵਾਸਤੇ। ਕੋਈ ਇੱਕ ਦੋ ਬੰਦੇ ਨੂੰ ਆਪਣੀ ਵੀਡੀਓ ਨਾ ਵੀ ਪਸੰਦ ਆਉਂਦੀ ਹੋਣ, ਮਨਦੀਪ, ਉਹਨਾਂ ਵਾਸਤੇ ਕੀ ਕਹਿਣਾ ਚਾਹੇ?
ਕਈ ਬੰਦੇ ਆਪਣੀ ਵੀਡੀਓ ਨਹੀਂ ਵੀ ਪਸੰਦ ਕਰਦੇ ਹੁੰਦੇ, ਕੋਈ ਹੋ ਹੀ ਸਕਦਾ ਜਿਹਨੂੰ ਨਾ ਪਸੰਦ ਹੋਣ। ਵੀ ਕਈਆਂ ਨੂੰ ਐਵੇਂ ਹੁੰਦਾ ਵੀ ਕੀ ਬਣਾਉਂਦੇ ਰਹਿੰਦੇ ਵੀਰੇ, ਉਹਨਾਂ ਨੂੰ ਇੱਕ ਹੀ ਗੱਲ ਕਹਿੰਦੇ ਵੀਰੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਤੁਸੀਂ ਦੇਖੋ, ਨਹੀਂ ਤਾਂ ਫਿਰ ਨਾ ਦੇਖੋ, ਕੋਈ ਗੱਲ ਨਹੀਂ। ਆਪਾਂ ਆਪਣੇ ਜਿਹੜੇ ਪਿਆਰ ਕਰਦੇ ਆਪਾਂ ਉਹਨਾਂ ਲਈ ਬਣਾਉਂਦੇ ਆ, ਠੀਕ ਆ। ਤੇ ਕਈ ਸਵਾਲ ਤੁਸੀਂ ਪਰੀ ਦੀਦੀ ਵਾਸਤੇ ਵੀ ਪੁੱਛਦੇ ਰਹਿੰਦੇ ਆ, ਦੀਦੀ ਆਪ ਹੀ ਦੱਸਦੇ, ਤੁਹਾਡਾ ਐਂ ਕਹਿੰਦੇ ਪੁੱਛਦੇ ਰਹਿੰਦੇ ਆ ਵੀ ਪਰੀ ਦੀਦੀ ਦੀ ਮੈਰਿਜ ਹੋ ਗਈ ਹੈ ਕਿ ਨਹੀਂ। ਆਹ ਕਿਹੋ ਜਿਹਾ ਸਵਾਲ ਆ ਵੀ ਚੂੜਾ ਬਾਹਰ ਰੱਖਿਆ, ਮੈਰਿਜ ਤਾਂ ਹੋਈ।
ਹਾਂਜੀ, ਸਹੀ ਗੱਲ ਹੈ, ਮੇਰਾ ਵਿਆਹ ਹੋਇਆ ਤਾਂ ਹੀ ਚੂੜਾ ਪਾਇਆ ਹੋਇਆ।
ਤੇ ਤਾਂ ਕਰਕੇ ਵੀ ਸਾਰੇ ਜਣੇ ਸਵਾਲ ਪੁੱਛਦੇ ਰਹਿੰਦੇ ਆ, ਕਿਉਂਕਿ ਅਸੀਂ ਪਰੀ ਦੀਦੀ ਦਾ ਨਾ ਚੁੰਨੀ ਚੜਾਵਾ ਉਦਣ ਹੀ ਕਰਤਾ ਸੀ, ਤਾਂ ਕਰਕੇ ਅਸੀਂ ਨਹੀਂ ਹਾਈਲਾਈਟ ਕੀਤਾ ਸੀ।
ਹਾਂਜੀ।
ਅਸੀਂ ਸੋਚਿਆ ਸੀ ਕੋਈ ਵੱਡੀ ਤਕੜੀ ਪਾਰਟੀ ਕਰਾਂਗੇ, ਸਿੰਪਲ ਜਿਹਾ ਵਿਆਹ ਕਰਤਾ ਸੀ ਪਰੀ ਦੀਦੀ ਦਾ, ਇਸ ਵਜ੍ਹਾ ਨਾਲ ਉਸੇ ਦਿਨ ਹੀ ਲਾਵਾਂ ਫੇਰੇ ਕਰਾਤੇ ਸੀ, ਹਨਾ ਪਰੀ?
ਹਾਂਜੀ, ਉਸੇ ਦਿਨ ਹੀ।
ਤੇ ਹੁਣ ਮਨਦੀਪ ਨਾਲ ਕੋਈ ਗੱਲਬਾਤ?
ਮਨਦੀਪ, ਤੁਸੀਂ ਦੱਸੋ, ਮਨਦੀਪ ਨੂੰ ਕੀ ਸਵਾਲ ਪੁੱਛਦੇ?
ਮਨਦੀਪ ਨੂੰ ਆਹ ਸਵਾਲ ਪੁੱਛਦੇ ਵੀ
ਮਾਂ ਕਾਹਤੋਂ ਭਰਦੀ ਇੰਨੀ?
ਹੈਂ?
ਮੰਗ ਜ਼ਿਆਦਾ ਵੱਡੀ ਕਾਹਤੋਂ ਭਰਦੇ, ਵੀ ਉਵੇਂ ਪੁੱਛ ਲੈਂਦੇ।
ਮਾਂਗ ਇਹਨੂੰ ਏਦਾਂ ਸੋਹਣੀ ਲੱਗਦੀ, ਇਹਨੂੰ ਮੈਂ ਹੀ ਕਿਹਾ ਹੋਇਆ ਤੂੰ ਵੱਡੀ ਸਾਰੀ ਮਾਂਗ ਭਰਿਆ ਕਰ।
ਅੱਛਾ,
ਇਹ ਸੋਹਣੀ ਲੱਗਦੀ, ਮੈਨੂੰ ਕਹਿ ਕੇ ਗਈ ਸੀ ਮੈਂ ਜਦੋਂ, ਯਾਦ ਆ ਉਦੋਂ ਪਿਛਲੀ ਵਾਰੀ।
ਤੇ ਹੋਰ ਬਾਕੀ ਪਰੀ ਦੀਦੀ ਨਾਲ ਮੇਰੀ ਬਹੁਤ ਬਣਦੀ ਹੈ ਕਿਉਂਕਿ
ਔਰ ਸਾਡਾ ਪਿਆਰ ਬਹੁਤ ਹੈਗਾ, ਅਸੀਂ ਬਚਪਨ ਤੋਂ ਬਹੁਤ ਜ਼ਿਆਦਾ ਇਕੱਠੇ ਰਹੇ ਹਾਂ, ਬਹੁਤ ਹੀ ਜ਼ਿਆਦਾ।
ਠੀਕ ਹੈ, ਇੱਕ ਕਿਸੇ ਨੇ ਪਰੀ ਕਮੈਂਟ ਕੀਤਾ ਸੀ, ਕਹਿੰਦੇ ਇੱਕ ਪਰੀ ਗਈ ਤੇ ਆ ਦੂਜੀ ਪਰੀ ਆ ਗਈ ਹੈ।
ਹੋਰ ਮੰਮੀ ਦਾ ਜੀ ਨਹੀਂ ਲੱਗਦਾ ਸੀਗਾ, ਫਿਰ ਇਸ ਕਰਕੇ ਤੇਜੀ ਦਾ ਵੀ ਅਸੀਂ ਜਲਦੀ ਤੋਂ ਜਲਦੀ ਵਿਆਹ ਕਰਤਾ। ਮੈਂ ਚਲੀ ਗਈ ਸੀ, ਉਸ ਤੋਂ ਬਾਅਦ ਮੰਮੀ ਇਕੱਲੀ ਰੋਂਦੀ ਰਹਿੰਦੀ ਹੁੰਦੀ ਸੀ, ਫਿਰ ਮੰਮੀ ਨੇ ਇੱਕ ਹੋਰ ਧੀ ਲਿਆ।
ਹਾਂ, ਤੇ
ਖੁਸ਼ ਆ ਮਨਦੀਪ, ਦੱਸ?
ਬਹੁਤ ਜ਼ਿਆਦਾ ਖੁਸ਼ ਹਾਂ।
ਜੀ ਲੱਗ ਗਿਆ ਤੇਰਾ ਇੱਥੇ?
ਮੇਰੇ ਬਾਰੇ ਪੁੱਛ ਲੈ, ਮੈਂ ਕੋਈ ਲੜਾਈ ਲੜੂਈ ਤਾਂ ਨਹੀਂ ਕਰਦਾ।
ਹੋਰ ਹਾਂ, ਦੱਸ ਮਨਦੀਪ, ਤੇਜੀ ਲੜਾਈ ਤਾਂ ਨਹੀਂ ਕਰਦਾ?
ਨਹੀਂ ਕਰਦਾ।
ਐ ਕਿਵੇਂ ਡਰ ਕੇ ਜੇ ਮੇਰੇ ਕੋ ਨਹੀਂ ਦੇਖ ਕੇ ਜੇ ਦੱਸਦੀ ਲੈ।
ਬਾਕੀ ਮਨਦੀਪ ਦੀ ਜ਼ਿਆਦਾ ਉਮਰ ਵੱਡੀ ਨਹੀਂ ਗੀ, ਬਿਲਕੁਲ ਛੋਟੀ ਉਮਰ ਦੀ ਆ ਤੇ ਮਤਲਬ ਬਹੁਤ ਸਿਆਣੀ ਹੈਗੀ, ਉਮਰ ਤੋਂ ਵੱਧ ਇਹਨੂੰ ਜ਼ਿਆਦਾ ਉਮਰ ਜਿੰਨੀ ਨਹੀਂ ਗੀ ਇਹਦੀ, ਪਰ ਇਹਨੂੰ ਨੌਲੇਜ ਬਹੁਤ ਜ਼ਿਆਦਾ।
ਨਹੀਂ ਉਹ ਮੈਕਸਿਮਮ। ਹਾਂ,
ਘਰ ਨੂੰ ਸੰਭਾਲਣ ਵਾਲੀ ਕੁੜੀ ਆ, ਮੰਮੀ ਡੈਡੀ ਦਾ, ਛੋਟਾ ਵੀਰ ਆ ਗੁਰੀ, ਉਹਨਾਂ ਦਾ ਬਹੁਤ ਧਿਆਨ ਰੱਖਦੀ। ਇਹਦਾ ਤਾਂ ਫਿਰ ਰੱਖਦੀ ਰੱਖਦੀ।
ਤੇ ਹੋਰ ਤੇ ਵਿਆਹ ਤੋਂ ਬਾਅਦ ਨਾ ਕਾਫੀ ਸਵਾਲ ਪੁੱਛਦੇ ਵਿਆਹ ਤੋਂ ਬਾਅਦ ਲਾਈਫ 'ਚ ਕੀ ਚੇਂਜਸ, ਪਰੀ ਤੇਰੇ ਕੀ ਚੇਂਜਸ ਆਏ ਆ?
ਮੇਰੇ ਮਤਲਬ ਬਹੁਤ ਵਧੀਆ, ਲੋਕੀ ਐਵੇਂ ਹੀ ਕਹਿੰਦੇ ਰਹਿੰਦੇ ਵਿਆਹ ਤੋਂ ਬਾਅਦ ਲਾਈਫ ਬਰਬਾਦ ਹੋ ਜਾਂਦੀ ਆ, ਪਰ ਹਾਂ, ਸਹੀ ਬੰਦਾ ਮਿਲ ਜੇ ਤਾਂ ਲਾਈਫ ਬਹੁਤ ਵਧੀਆ ਹੋ ਜਾਂਦੀ।
ਸਹੀ ਬੰਦਾ ਮਿਲ ਜੇ ਤਾਂ।
ਮੇਰੀ ਤਾਂ ਲਾਈਫ ਬਹੁਤ ਵਧੀਆ ਹੋ ਗਈ ਆ।
ਤੇ ਕਿਉਂਕਿ ਸਾਨੂੰ ਜਿਵੇਂ ਭਾਜੀ ਮੇਰੇ ਜੀਜਾ ਜੀ ਹੈਗੇ ਆ, ਪਰੀ ਕੋਈ ਤੰਗ ਨਹੀਂ ਕਰਦੇ ਨਾ ਕੋਈ ਵੀ।
ਬਹੁਤ ਚੰਗੇ। ਨਹੀਂ ਨਹੀਂ, ਬਹੁਤ ਚੰਗਾ ਪਰਿਵਾਰ ਹੈਗਾ। ਹੈਰੀ ਜੀ ਤਾਂ ਚੰਗੇ ਹੈਗੇ ਹੀ ਹੈਗੇ ਆ, ਪਰ ਜਿਹੜੇ ਮੰਮੀ ਡੈਡੀ ਉਹ ਤਾਂ ਰੱਬ ਦਾ ਰੂਪ ਆ ਸੱਚੀ, ਐਵੇਂ ਦੇ ਸੱਸ ਸਹੁਰਾ ਸਭ ਨੂੰ ਮਿਲਣ।
ਹਾਂ, ਅਸੀਂ ਆਪ ਵੀਡੀਓ ਦੇਖਦੇ ਹਾਂ, ਰੀਅਲ 'ਚ ਵੀ ਤੁਸੀਂ ਮਿਲੋ ਨਾ ਵੀ ਮਾਸੜ ਜੀ ਹੋਣੀ ਪਰੀ ਦੀਦੀ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਦੇ ਆ, ਐਵੇਂ ਮੁੰਡਿਆਂ ਵਾਂਗੂ ਰੱਖਦੇ ਆ, ਠੀਕ ਆ।
ਬਹੁਤ ਚੰਗੇ।
ਵੀ ਇੱਕ ਹੁੰਦਾ ਨਾ ਵੀ ਨੂੰਹਾਂ ਤੇ ਬਹੁਤ ਕੰਟਰੋਲ ਕਰਕੇ ਰੱਖਦੇ, ਉਹ ਕੰਮ ਨਹੀਂ।
ਸਹੀ, ਉਹ ਮੈਨੂੰ ਆਪਦੀ ਨੂੰਹ ਨਹੀਂ ਸਮਝਦੇ, ਧੀ ਸਮਝਦੇ ਹੈਗੇ ਆ। ਤੇ ਮੇਰਾ ਛੋਟਾ ਦੇਰ ਹੈਗਾ ਹੈਪੀ, ਉਹ ਵੀ ਭਰਾਵਾਂ ਤਰ੍ਹਾਂ ਰਹਿੰਦਾ, ਉਹ ਵੀ ਬਹੁਤ ਵਧੀਆ।
ਤੇ ਇਸ ਚੀਜ਼ ਦਾ ਬੈਨੀਫਿਟ ਨਾ ਮਨਦੀਪ ਨੂੰ ਬਹੁਤ ਆ। ਪਰੀ ਦੀਦੀ ਸਾਨੂੰ ਲੜ ਪੈਂਦੀ ਵੀ ਮਨਦੀਪ ਨੂੰ ਕੋਈ ਦੁੱਖ ਨਹੀਂ ਆਉਣ ਦੇਣਾ, ਉਹਨੂੰ ਜਿਵੇਂ ਦੇ ਕੱਪੜੇ ਚਾਹੁੰਦੇ
ਹਾਂ, ਸਹੀ, ਮੈਂ ਇਹਨਾਂ ਨੂੰ ਕਿਹਾ ਹੋਇਆ ਘਰੇ, ਮੰਮੀ ਡੈਡੀ ਨੂੰ ਮੈਂ ਕਿਹਾ, ਵੇਖਿਆ ਮਨਦੀਪ ਤੇ ਕੋਈ ਰੋਕ ਟੋਕ ਨਹੀਂ ਕਰਨੀ, ਇਹ ਜੋ ਜੀ ਕਰਦਾ ਉਹੀ ਪਾਉਣ ਦਿਓ ਇਹਨੂੰ।
ਉਵੇਂ ਦੇ ਪਾਉਣ ਦੇ। ਸਹੀ ਹੈ ਨਾ।
ਤੇ ਮਨਦੀਪ ਨੂੰ ਮੈਂ ਕਹਿੰਦੀ ਹੁੰਦੀ, ਮੈਂ ਕਿ ਤੇਰੇ ਤੋਂ ਜ਼ਿਆਦਾ ਕੰਮ ਤਾਂ ਨਹੀਂ ਕਰਵਾਉਂਦੇ, ਮੈਂ ਪੁੱਛਦੀ ਹੁੰਦੀ ਇਹਨੂੰ ਆ ਕੇ।
ਛੋਟੀ ਜਿਹੀ ਹੈ ਇਹ ਸਾਡੀ, ਇੱਕ ਹੀ ਹੈਗੀ ਹੈ।
ਤੇ ਹੋਰ ਕੁਝ ਸਵਾਲ ਹੁੰਦੇ ਆ ਕੋਈ ਆਪਾਂ ਦੱਸਣਾ ਹੋਣਾ ਉਹਨਾਂ ਦਾ ਉੱਤਰ। ਉੱਤਰ
ਹੋਰ ਕੀ ਪੁੱਛਦੀ
ਹਿੰਦੀ ਬੋਲਣ ਲੱਗ ਗਏ। ਠੀਕ ਆ।
ਉੱਤਰ।
ਵਿੱਚ?
ਤੇ ਹੋਰ ਪਰੀ ਦੀਦੀ ਬਸ ਤੇ ਕੀ ਸਵਾਲ ਪੁੱਛਦੇ ਆ? ਕੋਈ ਹੋਰ ਸਵਾਲ ਵੀ ਹੋਵੇ ਤਾਂ ਪਰੀ ਦੀਦੀ ਹਜੇ ਇੱਥੇ ਹੀ ਆ।
ਬਾਕੀ ਜ਼ਿਆਦਾ ਇਹ ਸਵਾਲ ਸੀਗਾ ਕਿ ਤੁਸੀਂ ਆਪਦੀ ਭਾਬੀ ਨਾਲ ਵਲੋਗ ਕਿਉਂ ਨਹੀਂ ਬਣਾਉਂਦੇ? ਤੇ ਹੁਣ ਤੁਹਾਨੂੰ ਪਤਾ ਮੈਂ ਗੰਗਾ ਨਗਰ ਰਹਿੰਦੀ ਹਾਂ, ਅਨੂਪਗੜ੍ਹ ਰਹਿੰਦੇ, ਫਿਰ ਰੋਜ਼ ਰੋਜ਼ ਆਇਆ ਜਾਇਆ ਵੀ ਨਹੀਂ ਜਾਂਦਾ, ਇਸ ਕਰਕੇ ਵਲੋਗ ਜ਼ਿਆਦਾ ਸਾਡੇ ਨਹੀਂ ਇਕੱਠਿਆਂ ਦੇ ਬਣਦੇ।
ਤੇ ਅੱਜ ਦੇ ਵਲੋਗ 'ਚ ਬਸ ਮੈਂ ਤੁਹਾਡੇ ਨਾਲ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ।
ਹਾਂਜੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜਿਹੜੇ ਚੈਨਲ ਤੇ ਨਵੇਂ ਆ। ਬਾਕੀ ਵੀਰ ਨੂੰ ਸਪੋਰਟ ਕਰਦੇ ਰਿਹਾ ਕਰੋ।
ਹਾਂਜੀ, ਤੇ
ਤੇਜੀ ਪਹਿਲਾਂ ਹੈ ਨਹੀਂ ਸੀਗਾ, ਮਤਲਬ ਵਲੋਗ ਵਗੈਰਾ ਨਹੀਂ ਬਣਾਉਂਦਾ ਸੀ, ਉਵੇਂ ਨਹੀਂ ਮਤਲਬ YouTube ਤੇ ਹੈ ਨਹੀਂ ਸੀ।
ਨਹੀਂ ਸੀ,
ਤੇ ਉਹਨੇ ਪਹਿਲਾਂ Instagram ਤੇ ਅਸੀਂ ਰੀਲਾਂ ਵਗੈਰਾ ਬਣਾਉਂਦੇ ਹੁੰਦੇ ਸੀ ਮੈਂ ਤੇ ਤੇਜੀ।
ਮੈਂ ਅਚਾਨਕ ਹੀ ਆ ਗਿਆ।
ਤੇਜੀ ਜਦੋਂ ਮੇਰਾ ਵਿਆਹ ਨਹੀਂ ਹੋਇਆ ਸੀਗਾ ਉਦੋਂ ਮੈਂ ਤੇਜੀ ਫਨੀ ਫਨੀ ਰੀਲਾਂ ਬਣਾਉਂਦੇ ਸੀ। ਹੁਣ ਤੇਜੀ ਦਾ ਵਿਆਹ ਹੋ ਗਿਆ, ਹੁਣ ਇਹ ਵਲੋਗ ਬਣਾਉਂਦਾ ਆਪਦੀ ਵਾਈਫ ਦੇ ਨਾਲ।
ਤੇ ਬਾਕੀ ਹੋਰ ਮੈਨੂੰ ਕਿਸੇ ਨੇ ਇੱਕ ਨੇ ਸਵਾਲ ਪੁੱਛਿਆ ਸੀ, ਬਾਈ ਨੇ, ਕਹਿੰਦਾ ਵੀ ਤੁਸੀਂ ਮੈਰਿਜ ਕਰਾ ਕੇ ਬਾਅਦ ਕਿਵੇਂ ਲੱਗ ਰਿਹਾ, ਸਹੀ ਹੋ, ਖੁਸ਼ ਹੋ? ਮੈਂ ਬਹੁਤ ਖੁਸ਼ ਹਾਂ ਕਿ ਮੈਂ ਪਹਿਲਾਂ ਹੀ ਵਾਰੀ ਵਾਰੀ ਇਹੀ ਗੱਲ ਕਹਿੰਦਾ, ਬੰਦੇ ਨੂੰ ਅਗਰ ਸਹੀ ਪਾਰਟਨਰ ਮਿਲ ਜੇ ਨਾ, ਲਾਈਫ ਪਾਰਟਨਰ, ਤੇ ਬੰਦਾ ਕੋਈ ਦੁਖੀ ਨਹੀਂਗਾ ਵਿਆਹ ਕਰਾ ਕੇ, ਕਿ ਨਹੀਂ ਪਰੀ?
ਹਾਂ ਸਹੀ। ਹੁਣ ਮਨਦੀਪ ਤੇਜੀ ਦੀ ਹਰ ਛੋਟੀ ਛੋਟੀ ਗੱਲ ਸਮਝਦੀ ਹੈ, ਬਹੁਤ ਧਿਆਨ ਰੱਖਦੀ ਹੈ।
ਹਾਂ ਚਲੋ।
ਪਹਿਲਾਂ ਸਾਨੂੰ ਫਿਕਰ ਰਹਿੰਦੀ ਹੁੰਦੀ ਸੀ ਤੇਜੀ ਚੱਲ ਮੈਂ ਮਨਦੀਪ ਨੂੰ ਕਈ ਵਾਰ ਉਵੇਂ ਡਰਾਉਣੀ ਹੁੰਦੀ ਆ ਵੀ ਮੈਂ ਤੇਰੇ ਨਾਲ ਨਾ ਉਹ ਗੰਦੀਆਂ ਜਿਹੀਆਂ ਨਨਾਣਾਂ ਨੀ ਹੁੰਦੀਆਂ ਸੀ ਪਹਿਲਾਂ ਨਾ, ਜਿਹੜੀਆਂ ਭਰਜਾਈ ਨੂੰ ਆਪਦੀ ਨੂੰ ਤੰਗ ਕਰਦੀਆਂ ਹੁੰਦੀਆਂ ਸੀ, ਮੈਂ ਤੇਰੇ ਨਾਲ ਮੈਂ ਉਹ ਸੀਨ
ਕੀ ਕਿਵੇਂ?
ਤੇ ਜਦੋਂ ਚੁੰਨੀ ਦੇਣ ਗਏ ਸੀਗੇ ਨਾ।
ਕਰਦੀ। ਹਾਂ, ਉਦੋਂ ਜਦੋਂ ਮਨਦੀਪ ਨੂੰ ਸ਼ਗਨ ਪਾਉਣ ਗਏ ਸੀ ਉਦੋਂ ਮੈਂ ਕਿਹਾ ਸੀਗਾ, ਪਰ ਮਨਦੀਪ ਨੂੰ ਪਤਾ ਹੀ ਹੈ, ਮਨਦੀਪ ਦਾ ਅਸੀਂ ਸਾਰੇ ਬਹੁਤ ਕਰਦੇ ਹੈਗੇ, ਬਹੁਤ ਜ਼ਿਆਦਾ।
ਲੈ ਰੁਕ ਜਾ, ਵਲੋਗ ਚ ਤੇ
ਖੜ ਜਾ।
ਉਹ ਸੱਚ ਯਾਦ ਆਇਆ ਤੈਨੂੰ, ਆਪਣੇ ਵਿਆਹ ਨੂੰ ਇੱਕ ਮੰਥ ਕੰਪਲੀਟ ਹੋ ਗਿਆ।
ਮੈਨੂੰ ਤਾਂ ਕਦੋਂ ਹੀ ਯਾਦ ਆ, ਤੁਹਾਨੂੰ ਯਾਦ ਨਹੀਂ।
ਮੈਨੂੰ ਯਾਦ ਸੀਗਾ। ਲੈ ਫਿਰ,
ਮਨਦੀਪ ਤੇਜੀ ਨੂੰ ਯਾਦ ਨਹੀਂ ਗਾ, ਇਹਨੂੰ ਫੈਂਟ ਪਾ।
ਹਾਂ, ਪਤਾ ਹੀ ਸੀ ਮੈਨੂੰ ਯਾਦ, ਸੁਬਾਹ ਯਾਦ ਹੀ ਕਰਵਾਇਆ ਮੰਮੀ ਨੇ।
ਓ ਮੈਨੂੰ ਯਾਦ ਸੀਗਾ। ਮੇਰੀ ਗੱਲ ਸੁਣੋ, ਵਲੋਗ ਨੂੰ ਨਾ ਇੱਥੇ ਬੰਦ ਕਰਕੇ ਨਾ ਜਾਏ, ਸ਼ਾਮ ਨੂੰ ਥੋੜਾ ਕੇਕ ਕੱਟ ਕਰਾਂਗੇ। ਪਰੀ ਦੀਦੀ ਠੀਕ ਆ, ਆਪਾਂ ਤੁਸੀਂ ਇੱਥੇ ਹੀ ਅੱਜ ਤਾਂ, ਤੇ ਪਰੀ ਦੀਦੀ ਵੀ ਇੱਥੇ, ਸ਼ਾਮ ਨੂੰ ਕੇਕ ਕੱਟ ਕਰਾਂਗੇ ਆਪਣੇ ਵਿਆਹ ਦਾ, ਠੀਕ ਆ?
ਹੋਰ ਹਾਂ, ਇਹਨਾਂ ਦੇ 1 ਮੰਥ ਕੰਪਲੀਟ ਹੋ ਗਿਆ ਇਹਨਾਂ ਦੇ ਵਿਆਹ ਨੂੰ। ਪਹਿਲਾਂ ਕੁਛ ਹੋਰ ਕਿਹਾ ਸੀ।
ਪਰੀ ਦੀਦੀ ਅਟਕਣ ਕੇ ਲੱਗ ਗਈ।
ਮੇਰੇ ਥੋੜੇ ਪਤਾ ਨੀ ਖਾਂਸੀ ਜੀ ਕਾਹਤੋਂ ਲੱਗੀ ਪਈ।
1 1 11 ਮੰਥ ਹੋ ਗਏ।
1 ਮੰਥ ਕੰਪਲੀਟ ਹੋ ਗਿਆ, ਇੱਕ ਮਹੀਨਾ ਪੂਰਾ, ਤੇ ਸ਼ਾਮ ਨੂੰ ਕੇਕ ਕੱਟਾਂਗੇ, ਉਹ ਵੀ ਤੁਹਾਨੂੰ ਸੀਨ ਦਿਖਾ ਦਾਂਗੇ ਇਹਦੇ ਵਿੱਚ ਹੀ। ਨਹੀਂ, ਅਗਲੇ ਵਲੋਗ ਚ ਪਾਵਾਂਗੇ ਯਾਰ ਉਹ ਸੀਨ। ਮੈਂ ਤਾਂ ਹੁਣ ਪਤਾ ਕੀ ਗੱਲ, ਵਲੋਗ ਅਪਲੋਡ ਕਰਨ ਲੱਗਿਆ, ਨੈਕਸਟ ਪਾਰਟ ਦੇ ਵਿੱਚ ਉਹ ਸੀਨ ਆ ਜਾਣਗੇ।
ਨਾਲੇ ਵਲੋਗ ਜ਼ਿਆਦਾ ਵੱਡਾ ਹੋ ਜਾਊਗਾ, ਕੱਲ ਦੇ ਵਲੋਗ ਚ ਆਊਗਾ ਤੇਜੀ ਦਾ ਕੇਕ।
ਤੇ ਸਾਰਿਆਂ ਨੂੰ ਬਸ ਸਤਿ ਸ੍ਰੀ ਅਕਾਲ, ਇਦਾਂ ਹੀ ਬਣੇ ਰਹੋ, ਪਿਆਰ ਕਰਦੇ ਰਹੋ, ਦੁਆਵਾਂ ਵਿੱਚ ਯਾਦ ਰੱਖਣਾ, ਹਮੇਸ਼ਾ ਪਿਆਰ ਕਰਨਾ।
ਹਾਂਜੀ
ਆਪਣਾ ਪਿੱਛੇ ਖੇਤ ਹੈਗਾ, ਤੁਹਾਨੂੰ ਪਤਾ ਹੀ, ਬਾਕੀ ਤੁਹਾਨੂੰ ਘਰ ਦੇ ਸਾਰੇ ਡਿਟੇਲ ਆਪਾਂ ਸ਼ੋਅ ਕਰਦੇ ਰਹਿੰਦੇ ਆ ਨਾ, ਕਿਉਂਕਿ ਤੁਸੀਂ ਪਰਿਵਾਰ ਹੋ ਸਾਰੇ।
ਹਾਂਜੀ,
ਤੇ
ਬਾਕੀ thank you ਜੀ ਸਾਰਿਆਂ ਨੂੰ। ਬੋਲ ਮਨਦੀਪ ਕੁਛ।
ਇਹਨੂੰ ਆਇਆ ਪਤਾ ਨਹੀਂ ਕੀ ਗੱਲ ਹੈ, ਜ਼ਿਆਦਾ ਕੈਮਰੇ ਮੂਹਰੇ ਬੋਲਦੀ ਨਹੀਂ ਨਾ ਤਾਂ।
ਕੀ ਹੋਇਆ?
ਪਹਿਲਾਂ ਮੈਂ ਵੀ ਬਹੁਤ ਸੰਗਦੀ ਹੁੰਦੀ ਸੀਗੀ, ਹੁਣ ਮੈਂ ਵੀ ਥੋੜਾ ਬਹੁਤਾ ਬੋਲਣ ਲੱਗ ਗਈ।
ਤੇ ਹੋਰ ਆਪਣੇ ਵਾਧੂ ਮੈਨੂੰ ਭੈਣਾਂ ਕਮੈਂਟ ਕਰਕੇ ਕਹਿ ਦਿੰਦੀ ਵੀ ਮਨਦੀਪ ਨੂੰ ਬੁਲਾਓ, ਸਾਡੇ ਨਾਲ ਗੱਲ ਕਰਾਓ, ਹਨਾ।
ਤੇ ਵੈਸੇ ਅਜੇ ਥੋੜੀ ਸੰਗਦੀ ਆ ਪਰ।
ਅੱਜ ਤਾਂ ਮੁੱਕੀਆਂ ਪੈਣ ਲੱਗ ਗਈਆਂ।
ਨਹੀਂ ਬੋਲਦੀ। ਮਨਦੀਪ ਨੂੰ ਕਈ ਵਾਰ ਉਵੇਂ ਡਰਾਉਣੀ ਹੁੰਦੀ ਆ ਵੀ ਮੈਂ ਤੇਰੇ ਨਾਲ ਨਾ ਉਹ ਗੰਦੀਆਂ ਜਿਹੀਆਂ ਨਨਾਣਾਂ ਨਹੀਂ ਹੁੰਦੀਆਂ ਸੀ ਪਹਿਲਾਂ ਨਾ, ਉਹ ਜਿਹੜੀਆਂ ਭਰਜਾਈ ਨੂੰ ਆਪਦੀ ਨੂੰ ਤੰਗ ਕਰਦੀਆਂ ਹੁੰਦੀਆਂ ਸੀ, ਮੈਂ ਤੇਰੇ ਨਾਲ ਮੈਂ ਉਹ ਸੀਨ ਕਰਦੀ।
ਜਦੋਂ ਚੁੰਨੀ ਦੇਣ ਗਏ ਸੀਗੇ ਨਾ।
ਹਾਂ, ਉਦੋਂ ਜਦੋਂ ਮਨਦੀਪ ਨੂੰ ਸ਼ਗਨ ਪਾਉਣ ਗਏ ਸੀ, ਉਦੋਂ ਮੈਂ ਕਿਹਾ ਸੀਗਾ। ਪਰ ਮਨਦੀਪ ਨੂੰ ਪਤਾ ਹੀ ਹੈ, ਮਨਦੀਪ ਦਾ ਅਸੀਂ ਸਾਰੇ ਬਹੁਤ ਕਰਦੇ ਹੈਗੇ, ਬਹੁਤ ਜ਼ਿਆਦਾ। ਇਹਦੀ ਹੁਣ ਬਸ ਸੰਭਾਲਣ ਵਾਲੀ ਆ ਗਈ ਤੇਜੀ ਨੂੰ।
ਚਲੋ ਠੀਕ ਆ ਵੀ ਅੱਜ ਦੇ ਵਲੌਗ ਚ ਇੰਨਾ ਹੀ, ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ ਨਾ।
ਹਾਂਜੀ ਹਾਂਜੀ, ਬਾਕੀ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ।
ਮਨਦੀਪ, ਤੂੰ ਵੀ ਬੋਲ ਲੈ ਕੁਛ।
ਚੱਲ ਬੋਲ ਅਜੇ ਨੂੰ।
ਬੈਕ।